ਹੋਈ ਆ।
ਟੁੱਟੇ ਹੋਏ ਬਾਲੇ, ਚੋਂਦੀਆਂ ਹੋਈਆਂ ਛੱਤਾਂ ਤੇ ਗਰੀਬ ਛੱਤਾਂ ਤੇ।
ਇਸ ਮਕਾਨ ਤੋਂ ਅਠੱਤੀ ਸਾਲ ਤੋਂ ਰਹਿ ਰਹੇ ਹਾਂ।
ਤੇ ਅਜਿਹਾ ਕੀ ਹੋਇਆ ਮਾਤਾ ਜੀ ਕਿ ਤੁਹਾਡੇ ਘਰ ਦੇ ਅਜਿਹੇ ਹਾਲਾਤ ਬਣ ਗਏ?
ਹਾਲਾਤ ਇਹੋ ਜਿਹੇ ਬਣ ਗਏ ਕਿ ਮਾਂ ਪਿਓ ਸਾਡੇ ਮੇਰੇ ਮਰ ਗਏ ਸੀ।
ਅੱਛਾ ਜੀ।
ਭੈਣ ਭਰਾ ਮੇਰੇ ਛੋਟੇ ਛੋਟੇ ਰਹਿ ਗਏ ਸੀ, ਭਤੀਜੀਆਂ ਭਤੀਜੇ। ਇੱਕ ਭਰਾ ਮੇਰੇ ਨੂੰ ਹੁਣ ਦੋ ਸਾਲ ਹੋਇਆ, ਉਹਦੀ ਡੈਥ ਹੋ ਗਈ। ਤੇ ਚਾਹੀਦੀ ਥੋੜੀ ਬਹੁਤੀ ਮੇਰੀ ਛੱਤ ਜਿਹੜੀ ਚੋਂਦੀ ਹੈ ਨਾ, ਇਹਦੀ ਮਦਦ ਹੋਣੀ ਚਾਹੀਦੀ ਹੈ। ਤੇ ਬੜੇ ਬੜੇ ਭੈਣ ਭਰਾ ਦਾਨੀ ਸੱਜਣ ਬੜੇ ਬੜੇ ਦੁਨੀਆ ਤੇ ਹੈਗੇ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਕਿਸ ਤਰ੍ਹਾਂ ਤੁਹਾਡੀ ਮਦਦ ਕੀਤੀ ਜਾਵੇ?
ਜਿਸ ਤਰ੍ਹਾਂ ਵੀ ਕਿਸੇ ਦੇ ਮਨ ਵਿੱਚੋਂ ਪ੍ਰਭੂ ਮਿਹਰ ਪਾਵੇ।
ਠੀਕ। ਇਹ ਕਿੰਨੀ ਸੰਘਰਸ਼ ਪੜੀ ਹੈ, ਤੁਸੀਂ ਦੱਸਿਆ ਕਿ ਮੈਂ ਪਹਿਲਾਂ ਹਸਪੀਟਲ ਜਾਂਦੀ ਹਾਂ, ਫਿਰ ਘਰਾਂ ਦਾ ਕੰਮ ਕਰਦੀ ਹਾਂ, ਤੇ ਕਿਸ ਤਰ੍ਹਾਂ ਗੁਜ਼ਾਰਾ ਹੋ ਰਿਹਾ ਘਰ ਦਾ ਹੁਣ?
ਗੁਜ਼ਾਰਾ ਇਸ ਤਰ੍ਹਾਂ ਹੀ ਆ, ਥੋੜਾ ਛਿਕਲਾ ਤੁਹਾਡੇ ਵਰਗਿਆਂ ਦੇ ਆਸਰੇ ਨਾਲ ਮੇਰਾ ਟਾਈਮ ਪਾਸ ਹੋ ਰਿਹਾ।
ਹੂੰ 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 ਤੇ ਮਾਤਾ ਜੀ, ਜਿਸ ਤਰ੍ਹਾਂ ਅਸੀਂ ਘਰ ਦੇ ਹਾਲਾਤ ਵੇਖ ਰਹੇ ਹਾਂ ਕਿ ਟੁੱਟੇ ਛੱਤ ਜਿਹੜੀ ਹੈ, ਬਾਲੇ ਨੇ, ਤੇ ਕੀ ਮੀਂਹ ਜਦੋਂ ਪੈਂਦਾ ਉਹ ਉਦੋਂ ਕਿਹੋ ਜਿਹੇ ਹਾਲਾਤ ਹੁੰਦੇ ਨੇ?
ਹਾਂਜੀ। ਉਦੋਂ ਫਿਰ ਬਾਰਿਸ਼ ਆਉਂਦੀ ਹੈ, ਤੁਹਾਨੂੰ ਕਿਹਾ ਮੀਂਹ ਡਿੱਗਦਾ ਡਿੱਗਦਾ, ਪਰਸੋਂ ਇੰਨੀ ਬਾਰਿਸ਼ ਆਈ ਤੇ ਬਾਰੀ ਡਿੱਗ ਪਈ।
ਟੁੱਟੇ ਹੋਏ ਬਾਲੇ, ਚੋਂਦੀਆਂ ਹੋਈਆਂ ਛੱਤਾਂ ਤੇ ਗਰੀਬ ਦੀ ਅੱਖਾਂ 'ਚ ਅਥਰੂ। ਇਹ ਕਹਾਣੀ ਹੈ ਇੱਕ ਗਰੀਬ ਪਰਿਵਾਰ ਦੀ, ਜਿਹਦੀ ਕਹਾਣੀ ਅੱਜ ਤੁਹਾਨੂੰ ਦੱਸਣ ਆਏ ਹਾਂ। ਇਹ ਪਰਿਵਾਰ ਕੋਲ ਛੱਤਾਂ ਪੱਕਾ ਕਰਨ ਵਾਸਤੇ ਬਿਲਕੁਲ ਵੀ ਪੈਸੇ ਨਹੀਂ ਨੇ। ਮਜਬੂਰੀਆਂ ਦਾ ਮਾਰਿਆ ਹੋਇਆ ਇਹ ਪਰਿਵਾਰ ਏ। ਸੋ ਉਸ ਪਰਿਵਾਰ ਦੇ ਮੁਖੀ ਮਾਤਾ ਜੀ ਸਾਡੇ ਨਾਲ ਨੇ, ਇਹਨਾਂ ਕੋਲੋਂ ਜਾਣਕਾਰੀ ਲੈਂਦੇ ਹਾਂ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਕਲਾਵਤੀ।
ਕਿੰਨੇ ਚਿਰ ਤੋਂ ਤੁਸੀਂ ਇਸ ਮਕਾਨ ਵਿੱਚ ਰਹਿ ਰਹੇ ਹੋ?
ਮੈਂ ਇਸ ਮਕਾਨ ਤੋਂ ਅਠੱਤੀ ਸਾਲ ਤੋਂ ਰਹਿ ਰਿਹਾ।
ਤੇ ਅਜਿਹਾ ਕੀ ਹੋਇਆ ਮਾਤਾ ਜੀ ਕਿ ਤੁਹਾਡੇ ਘਰ ਦੇ ਅਜਿਹੇ ਹਾਲਾਤ ਬਣ ਗਏ?
ਹਾਲਾਤ ਇਹੋ ਜਿਹੇ ਬਣ ਗਏ ਕਿ ਮਾਂ ਪਿਓ ਸਾਡੇ ਮੇਰੇ ਮਰ ਗਏ ਸੀ।
ਅੱਛਾ ਜੀ।
ਭੈਣ ਭਰਾ ਮੇਰੇ ਛੋਟੇ ਛੋਟੇ ਰਹਿ ਗਏ ਸੀ, ਭਤੀਜੀਆਂ ਭਤੀਜੇ।
ਹੂੰ ਹੂੰ।
ਇੱਕ ਭਰਾ ਮੇਰੇ ਨੂੰ ਹੁਣ ਦੋ ਸਾਲ ਹੋਇਆ, ਉਹਦੀ ਡੈਥ ਹੋ ਗਈ।
ਹੂੰ ਹੂੰ।
ਪਹਿਲੋਂ ਇੱਕ ਪਹਿਲੋਂ ਚਾਰ ਸਾਲ ਪਹਿਲੋਂ ਉਹਨਾਂ ਭਰ ਲੈ ਕੇ ਮੈਂ ਦਾਖਲ ਗੁਰੂ ਨਾਨਕ ਹਸਪੀਟਲ ਰਹੀ।
ਅੱਛਾ ਜੀ।
ਬਾਅਦ ਚ ਉਹਦਾ ਚਾਰ ਸਾਲ ਬਾਅਦ ਐਕਸੀਡੈਂਟ ਹੋ ਗਿਆ। ਫਿਰ ਹੁਣ ਗੁਰੂ ਰਾਮਦਾਸ ਮੈਂ ਹਸਪਤਾਲ 'ਚ ਇੱਕ ਮਹੀਨਾ ਰਹੀ। ਦਿਮਾਗ 'ਚ ਬੜੀ ਵੱਡੀ ਸੱਟ ਲੱਗੀ ਸੀ। ਉਹਦਾ ਮੈਨੂੰ ਉਹਨਾਂ ਨੇ ਤਿੰਨ ਸਾਲ ਦਾ ਕੋਰਸ ਦੱਸਿਆ ਸੀ ਕਿ ਆਪਰੇਸ਼ਨ ਤੋਂ ਬਚਾਤਾ ਸੀ, ਇਲਾਜ ਬੜਾ ਵੱਡਾ ਸੀ, ਮਗਰ ਮੈਂ ਜਿਸ ਤਰ੍ਹਾਂ ਵੀ ਹੋ ਸਕੇਗਾ ਭਰਾ ਦਾ ਇਲਾਜ ਕਰਵਾਇਆ।
ਹੂੰ ਹੂੰ।
ਭਰਾ ਮੇਰਾ ਕਾਫੀ ਦੇਰ ਟਾਈਮ ਕੱਢ ਖੜਿਆ।
ਅੱਛਾ ਜੀ।
ਉਹਦੀ ਮਜਬੂਰੀ ਪਿੱਛੇ ਮੈਂ ਮਕਾਨ ਨਹੀਂ ਬਣਾ ਸਕਦੀ। ਉਹਨਾਂ ਦੀਆਂ ਜ਼ਿੰਮੇਵਾਰੀਆਂ ਮੇਰੇ ਸਿਰ ਤੇ ਆ। ਇੱਕ ਭੈਣ ਭਣੇਵੀਂ ਮੇਰੇ ਘਰ ਵਾ, ਇੱਕ ਭਰਜਾਈ, ਇੱਕ ਭਤੀਜਾ ਮੇਰੇ ਘਰ ਹੈ।
ਜੀ। ਹੂੰ ਹੂੰ।
ਵੀ ਭਰਾ ਮੇਰਾ ਮਰ ਚੁੱਕਾ, ਇੱਕ ਉਸ ਤੋਂ ਵੱਡਾ ਮਰ ਗਿਆ ਸੀ, ਇੱਕ ਫਿਰ ਉਸ ਤੋਂ ਵੱਡਾ ਮਰ ਗਿਆ ਸੀ।
ਜੀ। ਜੀ।
ਮਾਂ ਪਿਓ ਮੇਰੇ ਸਿਰ ਤੇ ਨਹੀਂ ਸੀ।
ਅੱਛਾ ਜੀ।
ਹਾਂ।
ਬਹੁਤ ਕਰ।
ਅੱਛਾ ਮਾਤਾ ਜੀ, ਸਾਨੂੰ ਇਹ ਦੱਸੋ ਕਿ ਇਸ ਪਰਿਵਾਰ ਵਿੱਚ ਹੁਣ ਕਿੰਨੇ ਜੀ ਰਹਿ ਰਹੇ ਨੇ?
ਇਸ ਪਰਿਵਾਰ 'ਚ ਮੇਰੀ ਇੱਕ ਭਰਜਾਈ ਰਹਿ ਰਹੀ ਹੈ, ਇੱਕ ਮੇਰੀ ਭਤੀਜੀ ਰਹਿ ਰਹੀ ਹੈ, ਇੱਕ ਮੇਰਾ ਕਾਕਾ ਛੋਟਾ ਰਹਿ ਰਿਹਾ, ਇੱਕ ਮੇਰੀ ਭੈਣ ਤੇ ਇੱਕ ਮੇਰੀ ਭਣੇਵੀਂ।
ਹੂੰ ਹੂੰ ਜੀ।
ਹਾਂਜੀ, ਇੱਕ ਮੈਂ ਰਹਿ ਰਹੀ ਹਾਂ, ਜਿਹੜੀ ਮੈਂ ਇਸ ਤਰ੍ਹਾਂ ਹੀ ਮਿਹਨਤ ਮਜ਼ਦੂਰੀ ਕਰਕੇ ਤੇ ਆਪਣੇ ਟਾਈਮ ਪਾਸ ਕਰਦੇ ਪਏ ਹਾਂ ਅਸੀਂ।
ਜੀ। ਹੂੰ ਹੂੰ ਜੀ ਮਾਤਾ ਜੀ, ਜੇਕਰ ਸਾਨੂੰ ਤੁਸੀਂ ਚੰਗੀ ਤਰ੍ਹਾਂ ਦੱਸੋ ਕਿ ਇਹ ਕਹਾਣੀ ਸ਼ੁਰੂ ਕਿਸ ਤਰ੍ਹਾਂ ਹੋਈ? ਜਦੋਂ ਤੁਹਾਡਾ ਵਿਆਹ ਹੋਇਆ ਕੀ ਉਦੋਂ ਘਰ ਦੇ ਹਾਲਾਤ ਠੀਕ ਸੀ? ਕਿਸ ਤਰ੍ਹਾਂ ਸਾਰੀ ਇਹ ਗਰੀਬੀ ਕਿਸ ਤਰ੍ਹਾਂ ਖਾ ਗਈ ਗਰੀਬੀ ਘਰ ਨੂੰ?
ਇਸ ਤਰ੍ਹਾਂ ਹੀ ਫਿਰ ਬਿਮਾਰੀਆਂ ਦੇ ਥਰੂ, ਮੌਤਾਂ ਦੇ ਥਰੂ ਇਹ ਸਾਨੂੰ ਗਰੀਬੀ ਖਾ ਗਈ।
ਸ਼ੁਰੂ ਤੋਂ ਦੱਸੋ, ਤੁਹਾਡਾ ਵਿਆਹ ਕਦੋਂ ਹੋਇਆ, ਕਿ ਕਿਸ ਤਰ੍ਹਾਂ?
ਮੇਰੇ ਵਿਆਹ ਤੇ ਕਾਫੀ ਚਿਰ ਹੋਇਆ ਹੋਇਆ ਸੀ।
ਜੀ।
ਉਸ ਤੋਂ ਬਾਅਦ ਮੇਰੇ ਪਰਿਵਾਰ ਦੇ ਵਿੱਚ ਨਾ ਮੇਰੇ ਮਾਂ ਪਿਓ ਨਹੀਂ ਸੀਗੇ ਸਿਰ ਤੇ, ਤੇ ਮੈਨੂੰ ਇੱਥੇ ਆ ਕੇ ਰਹਿਣਾ ਪੈ ਗਿਆ।
ਅੱਛਾ।
ਫਿਰ ਮੈਂ ਭੈਣ ਦਾ ਵਿਆਹ ਕੀਤਾ, ਆਪਣੇ ਭ- ਭਰਾ ਦਾ ਕੀਤਾ, ਫਿਰ ਆਪਣੇ ਭਤੀਜੇ ਦਾ ਕੀਤਾ।
ਹੂੰ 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 ਅੱਛਾ।
ਆਪਣੇ ਭਤੀਜੀਆਂ ਦਾ ਜਿਹੜੀ ਜ਼ਿੰਮੇਵਾਰ ਸੀ ਮੇਰੇ ਸਿਰ ਤੋਂ ਪੈ ਗਈ ਸੀ। ਉਹ ਮਜਬੂਰੀਆਂ ਪਿੱਛੇ ਮੈਂ ਆਪਣਾ ਮਕਾਨ ਨਹੀਂ ਬਣਾ ਸਕੀ।
ਅੱਛਾ ਜੀ।
ਤੇ ਉਹ ਪੈਂਦੀ ਤੇ ਪੈਂਦੀ ਮੈਨੂੰ ਸੱਟ ਪੈਂਦੀ ਗਈ ਹੈ ਤੇ ਉਹ ਜਿਹੜਾ ਜੋ ਕਮਾਉਂਦੀ ਸੀ ਮੈਂ ਬਿਮਾਰੀਆਂ ਤੇ ਲਾ ਛੱਡਦੀ ਸੀ।
ਹੂੰ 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 ਅੱਛਾ ਜੀ।
ਤਾਂ ਮੇਰਾ ਕੰਮ ਇੱਥੋਂ ਦਾ ਇੱਥੇ ਖਲੋਤਾ ਰਿਹਾ। ਜਿੰਨਾ ਕੁ ਮੇਰੇ ਕੋਲ ਹੋ ਸਕਿਆ ਮੈਂ ਠਾਠੀਆ ਕਰਦੀ ਸੀ, ਮਗਰ ਲੈਂਟਰ ਨਹੀਂ ਪਾ ਸਕੀ।
ਅੱਛਾ ਮਾਤਾ ਜੀ, ਤੁਸੀਂ ਹੁਣ ਕਿੰਨੇ ਘਰਾਂ ਦਾ ਕੰਮ ਕਰਦੇ ਜੇ ਤੇ ਸਵੇਰੇ ਕੀ ਦਿਨਚਰਿਆ ਕੀ ਰਹਿੰਦੀ, ਕਿੰਨੇ ਵਜੇ ਉੱਠ ਕੇ ਨਿਕਲ ਜਾਂਦੇ ਤੁਸੀਂ ਕੰਮ ਤੇ?
ਮੈਂ ਤੇ ਜੀ ਮੈਂ ਤੇ ਕ- ਕ- ਕਾਫੀ ਘਰਾਂ ਦਾ, ਕਾਫੀ ਜਿੱਥੇ ਤੱਕ ਹੋ ਸਕੇ ਉੱਥੇ ਤੱਕ ਮੈਂ ਮਜ- ਮਜਬੂਰੀ ਮਜ਼ਦੂਰੀ ਕਰਨੀ ਹੈ, ਜਿੰਨਾ ਮੇਰੇ ਕੋਲ ਹੋ ਸਕੇ।
ਅੱਛਾ ਜੀ। ਜੀ, ਤੇ ਮਤਲਬ ਕਿੰਨੇ ਵਜੇ ਸਵੇਰੇ ਉੱਠਦੇ ਜੇ, ਪਹਿਲਾਂ ਘਰ ਦਾ ਕੰਮ ਕਰਦੇ ਜੇ, ਫਿਰ ਦੂਜੇ ਘਰਾਂ 'ਚ?
ਨਹੀਂ ਨਹੀਂ, ਸਭ ਤੋਂ ਪਹਿਲੋਂ ਮੈਂ ਹੋਸਪਿਟਲ ਦੀ ਸਫਾਈ ਕਰਨੀ ਹੈ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਮੈਂ ਸਕੂਲ ਦਾ ਕੰਮ ਕਰਨੀ ਹੈ, ਫਿਰ ਮੈਂ ਹੋਰ ਘਰਾਂ 'ਚ ਜਾਂਦੀ ਹਾਂ।
ਹੂੰ ਹੂੰ ਜੀ।
ਕੁਛ ਲੋਕਾਂ ਦੇ ਮੈਂ ਟਿਫਨ ਵੀ ਲਿਆਉਂਦੀ ਹਾਂ ਬੱਚਿਆਂ ਦੇ।
ਹੂੰ ਹੂੰ
ਹਾਂਜੀ, ਇਹ ਕੰਮ ਮੈਂ ਕਾਫੀ ਕਰਨੀ ਹਾਂ, ਜਿਹੜਾ ਮਸਾਂ ਪੰਜ ਛੇ ਹਜ਼ਾਰ ਰੁਪਇਆ ਮੈਂ ਮਹੀਨੇ ਦਾ ਕਮਾਉਂਦੀ ਹਾਂ।
ਬਹੁਤ ਅੱਛਾ ਮਾਤਾ ਜੀ, ਸਾਨੂੰ ਦੱਸੋ ਕਿ ਤੁਹਾਡੀ ਜਿਹੜੀ ਇਹ ਜ਼ਿੰਦਗੀ ਹੈ ਕਿੰਨੀ ਸੰਘਰਸ਼ ਭਰੀ ਹੈ। ਤੁਸੀਂ ਦੱਸਿਆ ਕਿ ਮੈਂ ਪਹਿਲਾਂ ਹਸਪੀਟਲ ਜਾਂਦੀ ਹਾਂ, ਫਿਰ ਘਰਾਂ ਦਾ ਕੰਮ ਕਰਦੀ ਹਾਂ, ਤੇ ਕਿਸ ਤਰ੍ਹਾਂ ਗੁਜ਼ਾਰਾ ਹੋ ਰਿਹਾ ਘਰ ਦਾ ਹੁਣ?
ਗੁਜ਼ਾਰਾ ਇਸ ਤਰ੍ਹਾਂ ਹੀ ਆ, ਥੋੜ੍ਹਾ ਛਿੱਕਾ ਤੁਹਾਡੇ ਵਰਗਿਆਂ ਦੇ ਆਸਰੇ ਨਾਲ ਮੇਰਾ ਟਾਈਮ ਪਾਸ ਹੋ ਰਿਹਾ।
ਹੂੰ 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 ਤੇ ਮਾਤਾ ਜੀ, ਜਿਸ ਤਰ੍ਹਾਂ ਅਸੀਂ ਘਰ ਦੇ ਹਾਲਾਤ ਵੇਖ ਰਹੇ ਹਾਂ ਕਿ ਟੁੱਟੇ ਛੱਤ ਜਿਹੜੀ ਹੈ, ਬਾਲੇ ਨੇ, ਤੇ ਕੀ ਮੀਂਹ ਜਦੋਂ ਪੈਂਦਾ ਉਹ ਉਦੋਂ ਕਿਹੋ ਜਿਹੇ ਹਾਲਾਤ ਹੁੰਦੇ ਨੇ?
ਹਾਂਜੀ। ਉਦੋਂ ਫਿਰ ਬਾਰਿਸ਼ ਆਉਂਦੀ ਹੈ, ਤੁਹਾਨੂੰ ਕਿਹਾ ਮੀਂਹ ਡਿੱਗਦਾ ਡਿੱਗਦਾ, ਪਰਸੋਂ ਇੰਨੀ ਬਾਰਿਸ਼ ਆਈ ਤੇ ਬਾਰੀ ਡਿੱਗ ਪਈ ਹੈ ਬਾਹਰ ਦੀ।
ਅੱਛਾ ਜੀ।
ਉਹ ਲੱਕੜ ਦੀ ਕਾਫੀ ਦੇਰ ਦੀ ਖਾਧੀ ਹੋਈ ਸੀ, ਉਹ ਡਿੱਗ ਪਈ ਹੈ ਤਾਂ ਬਾਰਿਸ਼ ਅੰਦਰ ਪੈਣੀ ਸ਼ੁਰੂ ਹੋ ਗਈ ਹੈ।
ਹੂੰ ਹੂੰ ਹੂੰ
ਇਹ ਬਾਰਿਸ਼ ਨਾਲ ਪਹਿਲਾਂ ਇੱਕ ਛੱਤ ਡਿੱਗ ਪਈ, ਉਹ ਮੁੜ ਕੇ ਮੈਂ ਫੱਟੇ ਪੁਰਾਣੇ ਬਾਲੇ ਪਾਏ।
ਅੱਛਾ ਜੀ।
ਹੁਣ ਫਿਰ ਛੱਤ ਡਿੱਗੀ ਹੋਈ ਹੈ, ਇੱਥੋਂ ਉੱਪਰ ਜਾਂਦਾ ਕੋਈ ਨਹੀਂ।
ਹੂੰ
ਪੌੜੀਆਂ ਟੁੱਟੀਆਂ ਪਈਆਂ ਨੇ, ਪੌੜੀਆਂ 'ਚ ਮੈਂ ਲੱਕੜ ਦੀ ਪੌੜੀ ਲਾੜੀ ਮੇਰੀ ਉਹ ਵੀ ਟੁੱਟ ਗਈ।
ਅੱਛਾ ਮਾਤਾ ਜੀ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਕਿ ਮੀਂਹ ਹੁਣ ਜਿਸ ਤਰ੍ਹਾਂ ਮੌਨਸੂਨ ਦਾ ਮਹੀਨਾ ਚੱਲ ਰਿਹਾ ਹੈ ਤੇ ਰੋਜ਼ ਹੀ ਮੀਂਹ ਪੈ ਰਿਹਾ, ਤੇ ਫਿਰ ਜਦੋਂ ਝੜੀ ਲੱਗ ਜਾਂਦੀ ਫਿਰ ਕਿਸ ਤਰ੍ਹਾਂ ਗੁਜ਼ਾਰਾ ਕਰਦੇ ਜੇ?
ਤੇ ਫਿਰ ਇਸ ਤਰ੍ਹਾਂ ਉੱਥੇ ਭਾਂਡੇ ਰੱਖ ਦੇਈਦੇ ਨੇ, ਪਾਣੀ ਪੈਂਦਾ ਰਹਿੰਦਾ, ਇਕੱਠਾ ਹੋ ਜਾਂਦਾ, ਬਾਹਰ ਡੋਲ ਦਿੰਦੇ ਆ।
ਅੱਛਾ। ਅੱਛਾ। ਹੂੰ ਹੂੰ
ਹੁਣ ਸਭ ਬਾਰੀ ਡਿੱਗ ਪਈ, ਬਾਰੀ ਤੋਂ ਡਰਦੇ ਪਏ ਆ, ਬੂਹਾ ਟੁੱਟ ਗਿਆ, ਬੂਹੇ ਤੋਂ ਡਰਦੇ ਪਏ ਆ, ਇੱਥੋਂ ਡਰਨੇ ਆ, ਫਿਰ ਪਰ ਅਗਾਂਹ ਪਿਛਾਂਹ ਹੋ ਜਾਂਦੇ ਆ।
ਹੂੰ ਹੂੰ ਅੱਛਾ।
ਡਰ ਹੀ ਰਹਿੰਦਾ ਸਾਨੂੰ। ਆਹ ਵੇਖ ਲਓ, ਉੱਪਰ ਛੱਤ ਤੇ ਚੜ੍ਹ ਹੀ ਨਹੀਂ ਸਕਦੇ ਅਸੀਂ, ਇਸ ਤਰ੍ਹਾਂ ਸਾਡੇ ਬਾਲੇ ਟੁੱਟੇ ਹੋਏ ਨੇ।
ਹੂੰ ਹੂੰ ਤੇ ਤੁਸੀਂ ਇਕੱਲੇ ਬਹਿ ਕੇ ਕਦੀ ਸੋਚਦੇ ਨਹੀਂ ਵੀ ਇਹ ਕਿਸ ਤਰ੍ਹਾਂ ਪਰਮਾਤਮਾ ਸਾਡੇ ਨਾਲ ਇਹ ਕੀ ਕਰ ਰਿਹਾ?
ਬਸ ਇਹੋ ਹੀ ਹੈ, ਸੋਚਨੇ ਆ, ਕਹਿੰਦੇ ਅੱਛਾ ਸ਼ੁਕਰ ਆ ਮਾਲਕਾ, ਲੱਖਾਂ ਨਾਲੋਂ ਚੰਗੇ ਆ, ਸ਼ੁਕਰ ਆ ਪ੍ਰਭੂ, ਚਲੋ ਟੁੱਟੀ ਫੁੱਟੀ ਛੱਤ ਸਾਡੇ ਉੱਪਰ ਹੈਗੀ ਹੈ, ਕਿਰਾਇਆਂ ਤੋਂ ਬਚੇ ਹੋਏ ਆ।
ਹੂੰ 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 ਅੱਛਾ। ਅੱਛਾ ਜੀ। ਅੱਛਾ ਮਾਤਾ ਜੀ, ਜਿਸ ਤਰ੍ਹਾਂ ਸਰਕਾਰ ਬੜੀਆਂ ਹੀ ਯੋਜਨਾਵਾਂ ਚਲਾਉਂਦੀ ਹੈ ਕਿ ਗਰੀਬ ਪਰਿਵਾਰਾਂ ਨੂੰ ਅਸੀਂ ਛੱਤਾਂ ਪੱਕੀਆਂ ਕਰਕੇ ਦੇਵਾਂਗੇ, ਤੁਹਾਡੇ ਤੱਕ ਕਿਸੇ ਦਾਨੀ ਸੱਜਣ ਨੇ ਪਹੁੰਚ ਕੀਤੀ ਹੈ?
ਨਹੀਂ, ਨਾ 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 ਨਾ, ਕੋਈ ਨਹੀਂ ਕੀਤੀ ਅਜੇ ਤੱਕ।
ਅੱਛਾ।
ਮੈਂ ਮਿਹਨਤ ਨਾਲ ਹੀ ਜਿੰਨੇ ਫਰਜ਼ ਅਦਾ ਕੀਤੇ ਨੇ ਆਪਣੀ ਹੱਥਾਂ ਨਹੁੰਆਂ ਦੀ ਦਸਾਂ ਦੀ ਕਿਰਤ ਕਰਕੇ, ਮੈਂ ਆਪਣੇ ਪੇਕਿਆਂ ਦੇ ਸਾਰੇ ਪਰਿਵਾਰ ਆਪ ਖੁਦ ਮਜਬੂਰੀ ਹੋ ਕੇ ਮੈਂ ਲੜੇ ਨੇ।
ਹਾਂ ਹਾਂ। ਅੱਛਾ, ਤੇ ਆਂਟੀ ਜੀ, ਕਿਹਾ ਜਾਂਦਾ ਕਿ ਜਿਹੜਾ ਕੋਈ ਗਰੀਬ ਹੋਵੇ ਤੇ ਰਿਸ਼ਤੇਦਾਰ ਉਹਦੀ ਮਦਦ ਕਰ ਦਿੰਦੇ ਨੇ, ਤੁਹਾਡੇ ਰਿਸ਼ਤੇਦਾਰ ਕੋਈ ਆਇਆ ਤੁਹਾਡੇ?
ਨਹੀਂ ਨਹੀਂ, ਮੇਰੇ ਕਿਸੇ ਵੀ ਰਿਸ਼ਤੇਦਾਰ ਨੇ ਕੋਈ ਫੈ ਕੋਈ ਨਹੀਂ ਮੇਰੀ ਮਦਦ ਕੀਤੀ।
ਜਦੋਂ ਤੁਸੀਂ ਕਦੀ ਗਏ ਉਹਨਾਂ ਕੋਲੋਂ ਮਦਦ ਲੈਣ?
ਨਹੀਂ ਨਹੀਂ, ਕਿਸੇ ਨੇ ਦੇ ਦਿੱਤੀ ਮੈਨੂੰ।
ਅੱਛਾ, ਕੀ ਕਹਿੰਦੇ ਜਦੋਂ ਤੁਸੀਂ ਜਾਂਦੇ ਜੀ?
ਨਹੀਂ, ਉਹ ਕਹਿੰਦੇ ਅਸੀਂ ਤੁਹਾਡੇ ਨਾਲੋਂ ਵੀ ਮਾੜੇ ਆ।
ਅੱਛਾ ਜੀ।
ਬਸ ਗੱਲ ਮੁੱਕ ਗਈ।
ਹੂੰ ਹੂੰ ਹੁਣ ਤੁਸੀਂ ਕੀ ਕ- ਮੰਗ ਕਰਦੇ ਹੋ ਆਂਟੀ ਜੀ?
ਮੈਂ ਕਹਿੰਦੀ ਹਾਂ ਵੀ ਮੇਰੇ ਬੱਚੇ ਥੱਲੇ ਨਿੱਕੇ ਨਿੱਕੇ ਰਹਿੰਦੇ ਨੇ, ਕੁੜੀਆਂ ਮੇਰੀਆਂ ਵਿਆਹਣ ਵਾਲੀਆਂ ਨੇ ਦੋਨੋਂ ਇੱਕੋ ਜਿਹੀ।
ਅੱਛਾ ਜੀ।
ਹੁਣ ਮੈਂ ਮਕਾਨ ਵੱਲ ਹੋ ਗਈ ਤੇ ਕੁੜੀਆਂ ਦੇ ਹੱਥ ਪੀਲੇ ਕਿਸ ਤਰ੍ਹਾਂ ਕਰਾਂਗੀ? ਦੋਨੋਂ ਇੱਕੋ ਜਿਹੀਆਂ ਮੇਰੀਆਂ ਕੁੜੀਆਂ ਨੇ, ਮੈਂ ਕਿੱਦਾਂ ਕਰ ਸਕਣੀ ਹੈ?
ਹੂੰ ਹੂੰ। ਅੱਛਾ ਜੀ। ਹੂੰ ਹੂੰ।
ਇੱਕ ਕੁੜੀ ਜਿਹੜੀ ਆ ਉਹਦੀ ਮੇਰੀ ਉਹਦੀ ਲੱਤ ਤੇ ਬਾਂਹ 'ਚ ਨੁਕਸ ਵਾ, ਉਹਦਾ ਮੈਂ ਇਲਾਜ ਕਰਾਉਣੀ ਹੈ, ਕਰਾਉਣਾ ਮੈਂ ਉਹਦੀ ਇਲਾਜ ਪਿੱਛੇ ਮੈਂ ਮਜਬੂਰ ਹਾਂ, ਜੇ ਉਹਦਾ ਇਲਾਜ ਨਾ ਕਰਾਵਾਂ ਤਾਂ ਬੇਗਾਨੇ ਘਰ ਧੀ ਨੇ ਜਾਣਾ।
ਅੱਛਾ ਜੀ। ਹੂੰ ਹੂੰ। ਹੂੰ।
ਮੈਂ ਵੀ ਕੀ ਕਰ ਸਕਣੀ ਹਾਂ?
ਅੱਛਾ ਜੀ, ਤੋਂ ਕਿੰਨਾ ਕੁ ਖਰਚਾ ਆਉਣਾ ਉਹ ਇਲਾਜ ਦੇ ਵਿੱਚ?
ਉਹਦਾ ਹੁਣ ਵੇਖੋ, ਹੁਣ ਸ਼ੁਰੂ ਕਰਵਾਉਣ ਲੱਗਿਆ, ਪਹਿਲੋਂ ਕਰਾ ਕੇ ਛੱਡਤਾ ਸੀ।
ਅੱਛਾ ਜੀ।
ਉਹਦੇ ਪਿੱਛੇ ਜਿੱਥੇ ਕੰਮ ਤੇ ਲਵਾਉਣੀ ਆ, ਉੱਥੋਂ ਉਹਦਾ ਹੱਥ ਕੰਮ ਨਹੀਂ ਕਰਦਾ।
ਹੂੰ ਹੂੰ।
ਉਹਦੇ ਪਿੱਛੇ ਹੁਣ ਵੇਖੋ ਕਿੰਨਾ ਆਉਂਦਾ ਖਰਚ। ਅਜੇ ਤਾਂ ਮੈਂ ਡਾਕਟਰ
ਜਿਸ ਤਰ੍ਹਾਂ ਮੁਹੱਲੇ 'ਚ ਕੌਂਸਲਰ ਹੁੰਦੇ ਨੇ, ਕਿਸੇ ਨੇ ਤੁਹਾਡੀ ਮਦਦ ਕੋਈ ਨਹੀਂ ਕੀਤੀ ਜੇ?
ਨਾ ਨਾ, ਅਸੀਂ ਕਿਸੇ ਕੋਲ ਗਏ ਵੀ ਨਹੀਂ।
ਅੱਛਾ ਜੀ।
ਵੇਖੋ, ਮੈਂ ਐਵੇਂ ਝੂਠ ਸੱਚ ਬੋਲਾਂ ਨਾ।
ਹੂੰ ਹੂੰ। ਤੁਸੀਂ ਵੋਟ ਪਾਉਂਦੇ ਜੇ?
ਹਾਂ, ਵੋਟ ਪਾਉਣੀ ਆ।
ਤੇ ਜਿਸ ਤਰ੍ਹਾਂ ਹੁਣ ਨਵੀਂ ਸਰਕਾਰ ਆਈ ਹੈ ਢਾਈ ਸਾਲ ਤੋਂ ਪੰਜਾਬ 'ਚ, ਨਵੇਂ ਐਮਪੀ ਵੀ ਬਣੇ ਨੇ, ਕੋਈ ਕੋਈ ਨਹੀਂ ਆਇਆ ਤੁਹਾਡੀ ਮਦਦ ਵਾਸਤੇ?
ਨਾ ਨਾ, ਕੋਈ ਨਹੀਂ ਆਇਆ।
ਹੂੰ ਹੂੰ।
ਸਭ ਨੂੰ ਇਹੋ ਹੈ ਵੀ ਕੋਈ ਨਹੀਂ, ਕਮਾਉਂਦੇ ਨੇ, ਖਾਂਦੇ ਨੇ, ਆਪਣੇ ਘਰ ਰੋਟੀ ਹੈ, ਜਨਾਨੀ ਕਮਾਉਣ ਡਈ ਹੈ, ਖਾਣ ਡਈ ਹੈ, ਬੱਚੇ ਪਾਲਣ ਡਈ ਹੈ।
ਹਾਂ।
ਸ਼ੁਰੂ ਤੋਂ ਛੱਤੀ ਸਾਲ ਤੋਂ ਮੈਂ ਇੱਥੇ ਰਹਿ ਰਹੀ ਹਾਂ ਪੇਕਿਆਂ ਦੇ ਘਰ। ਇਹ ਮੇਰੇ ਪੇਕੇ ਨੇ, ਸਹੁਰੇ ਮੇਰੇ ਪਿੰਡ ਵਿੱਚ ਨੇ।
ਠੀਕ। ਅੱਛਾ ਜੀ। ਕੀ ਅੰਤ ਵਿੱਚ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਕਿਸ ਤਰ੍ਹਾਂ ਤੁਹਾਡੀ ਮਦਦ ਕੀਤੀ ਜਾਵੇ?
ਜਿਸ ਤਰ੍ਹਾਂ ਵੀ ਕਿਸੇ ਦੇ ਮਨ ਵਿੱਚੋਂ ਪ੍ਰਭੂ ਮਿਹਰ ਪਾਵੇ, ਇਹ ਮਦਦ ਹੋਣੀ ਚਾਹੀਦੀ ਹੈ।
ਹੂੰ ਹੂੰ। ਜੀ।
ਕਿਉਂ ਮੇਰੇ ਕੋਲ ਵੀ ਦੋ ਬੱਚੇ ਨੇ, ਲੜਕੀਆਂ ਨੇ, ਇੱਕ ਦਾ ਸਿਰ ਤੇ ਪਿਓ ਨਹੀਂ ਹੈਗਾ, ਦੂਜੀ ਦਾ ਪਿਓ ਨਾ ਹੋਇਆ ਵਰਗਾ, ਉਹ ਵੀ ਐਬੀ ਵੈਲੀ ਬਹੁਤ ਜ਼ਿਆਦਾ, ਉਹ ਵੀ ਬੱਚਾ ਮੇਰੇ ਕੋਲ ਰਹਿ ਰਿਹਾ। ਮੈਂ ਦੋਨਾਂ ਬੱਚਿਆਂ ਨੂੰ ਕਹਿੰਦੀ ਹਾਂ, ਜਿਸ ਭੈਣ ਭਰਾ ਦੇ ਮਨ 'ਚ ਮਿਹਰ ਹੋਵੇ, ਮਦਦ ਚਾਹੀਦੀ ਹੈ ਥੋੜ੍ਹੀ ਬਹੁਤੀ। ਮੇਰੀ ਛੱਤ ਜਿਹੜੀ ਚੋਂਦੀ ਹੈ ਨਾ, ਇਹਦੀ ਮਦਦ ਹੋਣੀ ਚਾਹੀਦੀ ਹੈ।
ਜੀ।
ਤੇ ਬੜੇ ਬੜੇ ਭੈਣ ਭਰਾ ਦਾਨੀ ਸੱਜਣ ਬੜੇ ਬੜੇ ਦੁਨੀਆ ਤੇ ਹੈਗੇ। ਇਹ ਮੈਂ ਮਦਦ ਮੰਗਣੀ ਚਾਹੁੰਦੀ ਹਾਂ, ਕੋਈ ਨਹੀਂ, ਜੋ ਕੋਈ ਚਾਹਵੇ ਤੇ ਕਰ ਸਕਦਾ ਵਾ।
ਜੀ।
ਬਸ।
ਐਡਰੈਸ ਦੱਸ ਦਿਓ ਆਪਣਾ, ਕੀ ਐਡਰੈਸ ਹੈ ਤੁਹਾਡਾ?
ਇਹ ਲੋਹਗੜ੍ਹ, ਗੁੱਜਰਾਂ ਵਾਲੀ ਗਲੀ,
ਅੱਛਾ ਜੀ। ਹੂੰ ਹੂੰ।
ਤੇ ਬਸ ਅੰਦਰੂਨੀ ਹੱਥ ਅੰਦਰੂਨੀ ਲੋਹਗੜ੍ਹ, ਗੁੱਜਰਾਂ ਵਾਲੀ ਗਲੀ।
ਜੀ, ਠੀਕ ਹੈ ਜੀ।
ਬਸ ਬਸ।
ਸੋ ਤੁਸੀਂ ਵੇਖਿਆ ਕਿ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਆਂਟੀ ਜੀ ਦੇ ਘਰ ਦੇ, ਬੜਾ ਹੀ ਮੰਦਾ ਹਾਲ ਹੈ। ਅਸੀਂ ਆ ਕੇ ਵੇਖ ਰਹੇ ਹਾਂ ਕਿ ਕਿਸ ਤਰ੍ਹਾਂ ਟੁੱਟੀਆਂ ਹੋਈਆਂ ਛੱਤਾਂ, ਚੋਂਦੀਆਂ ਹੋਈਆਂ ਛੱਤਾਂ ਨਾਲ ਆਂਟੀ ਜੀ ਬੜੇ ਹੀ ਮੁਸ਼ਕਲ ਨਾਲ ਆਪਣੇ ਪਰਿਵਾਰ ਨੂੰ ਇਸ ਛੋਟੇ ਜਿਹੇ ਘਰ ਵਿੱਚ ਲੈ ਕੇ ਬੈਠੇ ਹੋਏ ਨੇ ਤੇ ਗੁਜ਼ਾਰਾ ਕਰ ਰਹੇ ਨੇ। ਇਹਨਾਂ ਨੇ ਮੰਗ ਕੀਤੀ ਹੈ ਕਿ ਕਿਸੇ ਤਰੀਕੇ ਕੋਈ ਦਾਨੀ ਸੱਜਣ ਜਾਂ ਸਰਕਾਰ ਵੱਲੋਂ ਕੋਈ ਗ੍ਰਾਂਟ ਆ ਕੇ ਕੋਈ ਸੁਵਿਧਾ ਰਾਹੀਂ ਇਹਨਾਂ ਦੀ ਮਦਦ ਕੀਤੀ ਜਾਵੇ ਤਾਂ ਕਿ ਇਹਨਾਂ ਦਾ ਗੁਜ਼ਾਰਾ ਸੁਖਾਲਾ ਹੋ ਸਕੇ। ਤੁਸੀਂ ਵੇਖਦੇ ਰਹੋ L F News twenty-four, Surjit Singh ਦੇ ਨਾਲ ਕੈਮਰਾਮੈਨ ਰਾਜਕੁਮਾਰ।